ਸਤਿ ਸ਼੍ਰੀ ਅਕਾਲ ਦੋਸਤੋ, ਆਪ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ APT group Danger Khera 'ਚ। ਦੋਸਤੋ, ਜਿਹੜੇ ਦੋਸਤ ਆਪਣੇ ਚੈਨਲ ਤੇ ਨਵੇਂ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰ ਦੇਣ ਤੇ ਨਾਲ ਹੀ ਸ਼ੇਅਰ ਵੀ ਕਰ ਦੇਣ। ਤਾਂ ਆਪ ਜੀ ਨੂੰ ਪਤਾ ਹੀ ਆਪਣੇ ਪੇਡ ਕੋਰਸ ਚੱਲ ਰਹੇ ਹਨ, ਤਾਂ ਪੇਡ ਕੋਰਸ ਲੈਣ ਲਈ 9855066620 ਨੰਬਰ ਦੇ ਉੱਤੇ ਤੁਸੀਂ Contact ਕਰ ਸਕਦੇ ਹੋ ਦੋਸਤੋ। ਤਾਂ ਅੱਜ ਜੋ ਆਪਣਾ ਟੌਪਿਕ ਹੋਏਗਾ ਮੈਥ ਦੇ ਵਿੱਚ, ਉਹ ਹੋਏਗਾ Time and Work ਵਾਲਾ। ਕਿਹੜਾ ਹੈ ਜੀ? Time and Work ਵਾਲਾ। ਬਹੁਤ ਬਿਹਤਰੀਨ ਕੁਐਸਚਨਸ ਇਹਦੇ 'ਚ ਹੋਣਗੇ Time and Work ਵਾਲੇ ਵਿੱਚ। ਤਾਂ ਦੇਖੋ ਦੋਸਤੋ, ਇਹਦੇ 'ਚ ਆਪਾਂ ਕੀ ਯਾਦ ਰੱਖਣਾ ਹੈ? ਪਹਿਲੀ ਚੀਜ਼ ਕਿ ਸਾਡੇ ਕੋਲੇ ਐਫੀਸ਼ੀਐਂਸੀ ਹੁੰਦੀ ਹੈ। ਐਫੀਸ਼ੀਐਂਸੀ ਦਾ ਮਤਲਬ ਹੁੰਦਾ ਹੈ ਜੀ ਸਮਰੱਥਾ। ਕੀ ਹੁੰਦਾ? ਐਫੀਸ਼ੀਐਂਸੀ ਦਾ ਮਤਲਬ ਹੁੰਦਾ ਹੈ ਸਮਰੱਥਾ। ਕਲੀਅਰ? ਤੇ ਕਿਹਦੇ ਬਰਾਬਰ ਹੁੰਦੀ ਹੈ? ਟੋਟਲ ਯੂਨਿਟ ਵਰਕ ਬਟੇ total days. Total unit work ਬਟੇ ਟੋਟਲ ਡੇਜ਼ ਦੇ ਬਰਾਬਰ ਇਹ ਹੁੰਦੀ ਹੈ। ਠੀਕ ਹੈ ਜੀ। ਐਫੀਸ਼ੀਐਂਸੀ ਮਤਲਬ ਸਮਰੱਥਾ, ਕਿਸੇ ਕੰਮ ਨੂੰ ਕਰਨ ਦੀ ਸਮਰੱਥਾ, ਵੀ ਟੋਟਲ ਕੰਮ ਹੈ ਕਿੰਨਾ ਸੀ, ਉਹਨੂੰ ਕਰਨ ਲਈ ਦਿਨ ਕਿੰਨੇ ਲੱਗੇ, ਉਹੀ ਕੀ ਕਹਿਲਾਉਂਦੀ ਹੈ? ਸਮਰੱਥਾ। ਠੀਕ ਹੈ। ਤਾਂ ਇਸ ਨੂੰ ਆਪਾਂ ਕਿਵੇਂ ਲਿਖ ਸਕਦੇ ਹਾਂ? E ਬਰਾਬਰ W upon D। Clear? ਇਸ ਤਰੀਕੇ ਨਾਲ। ਤਾਂ ਹੁਣ ਦੋਸਤੋ ਆਪਾਂ ਕੁਐਸਚਨ ਵੱਲ ਮੂਵ ਕਰਾਂਗੇ। ਤਾਂ ਬਹੁਤ ਬਿਹਤਰੀਨ ਕੁਐਸਚਨਸ ਨੇ ਤੁਹਾਡੇ ਲਈ, ਜੋ ਤੁਹਾਡੇ ਐਗਜ਼ਾਮ ਦੇ ਪੁਆਇੰਟ ਆਫ View ਤੋਂ ਬਹੁਤ ਵਧੀਆ ਸਾਬਿਤ ਵੀ ਹੋ ਸਕਦੇ। ਠੀਕ ਹੈ। ਤਾਂ ਦੇਖੋ, ਆਪਣੇ ਕੋਲੇ ਕੁਐਸਚਨਸ ਦੇ ਵਿੱਚ ਧਿਆਨ ਦੇਣਾ ਆਪਾਂ ਬਹੁਤ ਬਿਹਤਰੀਨ ਢੰਗ ਨਾਲ ਕਰਾਂਗੇ, ਪਰ ਇਸ ਚੈਪਟਰ ਨੂੰ ਕਰਨ ਲਈ ਦੋਸਤੋ ਤੁਹਾਨੂੰ LCM ਕੱਢਣਾ ਆਉਣਾ ਜ਼ਰੂਰੀ ਹੈ। ਕਿਉਂ? ਜਿਨ੍ਹਾਂ ਨੇ ਆਪਣਾ LCM ਵਾਲਾ ਟੌਪਿਕ ਨਹੀਂ ਦੇਖਿਆ, ਲੈਕਚਰ ਨਹੀਂ ਦੇਖਿਆ ਬਈ, ਉਹ ਦੇਖ ਲਓ ਪਹਿਲਾਂ, ਕਿਉਂਕਿ ਜੇ ਤੁਹਾਨੂੰ ਉਹ ਨਹੀਂ ਆਉਂਦਾ ਤਾਂ ਤੁਸੀਂ ਆਹ ਵਾਲਾ ਚੈਪਟਰ ਨਹੀਂ ਕਰ ਸਕਦੇ, ਕਿਉਂਕਿ ਇਹ 'ਚ LCM ਕੱਢਣਾ ਬਹੁਤ ਇੰਪੋਰਟੈਂਟ ਹੈ। ਕਲੀਅਰ? ਕਿਉਂਕਿ ਉਹੀ ਤੁਹਾਡਾ ਕੀ ਹੋਏਗਾ? ਕੰਮ ਹੋਏਗਾ। ਤਾਂ ਪਹਿਲਾ ਕੁਐਸਚਨ ਕੀ ਕਹਿੰਦਾ ਹੈ? 6 ਮੁੰਡੇ 16 ਘੰਟੇ ਵਿੱਚ ਇੱਕ ਕੰਮ ਪੂਰਾ ਕਰਦੇ ਹਨ। ਕਿੰਨੇ ਮੁੰਡੇ ਨੇ? 6। ਘੰਟੇ ਕਿੰਨੇ ਲੱਗੇ? 16। ਠੀਕ ਹੈ। ਉਹੀ ਕੰਮ 8 ਮੁੰਡੇ, ਤਾਂ 8 ਮੁੰਡੇ ਮਤਲਬ ਭਾਗ ਦੇ ਦਿਓ 8 ਨਾਲ, 8 ਦੂਣੀ 16, 6 ਦੂਣੀ 12, ਤੇ ਕਿੰਨੇ ਘੰਟੇ ਪੂਰਾ ਕਰਨਗੇ ਜੀ? 12 ਘੰਟਿਆਂ ਦੇ ਵਿੱਚ ਕੰਮ ਨੂੰ ਪੂਰਾ ਕਰਨਗੇ। ਕਲੀਅਰ? ਨੈਕਸਟ ਕੁਐਸਚਨ ਵੱਲ ਮੂਵ ਕਰਦੇ ਹਾਂ ਮਿੱਤਰ ਪਿਆਰਿਓ। ਤਾਂ ਆਪਣਾ ਕੁਐਸਚਨ ਕੀ ਹੈ, ਧਿਆਨ ਦੇਣਾ ਹੈ। 12 ਮੁੰਡੇ 10 ਘੰਟੇ ਵਿੱਚ ਇੱਕ ਕੰਮ ਨੂੰ ਪੂਰਾ ਕਰਦੇ ਹਨ। 12 ਮੁੰਡੇ ਨੇ, 10 ਘੰਟੇ ਲੱਗਦੇ ਨੇ, ਇੱਕ ਕੰਮ ਨੂੰ ਪੂਰਾ ਕੀਤਾ। ਉਹੀ ਕੰਮ 8 ਮੁੰਡੇ, ਮਤਲਬ 8 ਮੁੰਡੇ, 8 ਨਾਲ ਕੀ ਦੇ ਦੇਣਾ? ਭਾਗ। ਠੀਕ ਹੈ। 4 ਦੂਣੀ 8, 4 ਤੀਏ 12, 2 5 10, 5 ਤੀਏ 15। ਤਾਂ 15 ਘੰਟਿਆਂ ਦੇ ਵਿੱਚ ਕੀ ਕਰ ਦੇਣਗੇ? ਕੰਮ ਨੂੰ ਪੂਰਾ ਕਰ ਦੇਣਗੇ। ਕਲੀਅਰ ਹੋ ਗਿਆ ਵੀ ਸਾਰਿਆਂ ਨੂੰ? ਨੈਕਸਟ ਕੁਐਸਚਨ ਵੱਲ ਮੂਵ ਕਰਦੇ ਹਾਂ ਮਿੱਤਰ ਪਿਆਰਿਓ। ਤਾਂ ਦੇਖੋ, A ਇੱਕ ਕੰਮ ਨੂੰ 6 ਦਿਨਾਂ ਵਿੱਚ ਅਤੇ B ਉਸੇ ਕੰਮ ਨੂੰ 9 ਦਿਨਾਂ 'ਚ ਪੂਰਾ ਕਰ ਸਕਦਾ ਹੈ, ਤਾਂ ਦੋਵੇਂ ਇਕੱਠੇ ਹੋ ਕੇ ਕੰਮ ਨੂੰ ਕਿੰਨੇ ਦਿਨਾਂ ਵਿੱਚ ਪੂਰਾ ਕਰਨਗੇ? ਤਾਂ ਦੇਖੋ, A ਇਸੇ ਕੰਮ ਨੂੰ 6 ਦਿਨਾਂ 'ਚ ਕਰ ਸਕਦਾ ਹੈ, B ਉਸੇ ਕੰਮ ਨੂੰ 9 ਦਿਨਾਂ 'ਚ ਕਰ ਸਕਦਾ ਹੈ। ਤੇ ਹੁਣ ਇਹਨਾਂ ਦਾ ਕੀ ਕੱਢਣਾ? LCM। ਤੇ ਦੋਨਾਂ ਵਿੱਚੋਂ ਵੱਡੀ ਰਕਮ ਕਿਹੜੀ ਹੈ? 9 ਵਾਲੀ। ਕਲੀਅਰ? ਤਾਂ ਹੁਣ ਦੇਖੋ, 9 ਤਾਂ 6 ਦੇ ਪਹਾੜੇ 'ਚ ਨਹੀਂ ਆਉਂਦਾ, 9 ਦੂਣੀ 18, 6 ਤੀਏ 18, ਮਤਲਬ ਇੱਥੇ ਕਿੰਨਾ ਆ ਗਿਆ? 3, ਇੱਥੇ ਕਿੰਨਾ ਆ ਗਿਆ? 2। ਆਹ ਜਿਹੜੀ ਚੀਜ਼ ਆਉਂਦੀ ਨਾ ਦੋਸਤੋ, ਇਹੀ ਤੁਹਾਡੀ ਕੀ ਹੁੰਦੀ? ਐਫੀਸ਼ੀਐਂਸੀ। ਕੀ ਹੁੰਦੀ ਹੈ? ਐਫੀਸ਼ੀਐਂਸੀ ਹੁੰਦੀ ਹੈ। ਕੀ ਹੁੰਦੀ ਹੈ ਵੀ? ਐਫੀਸ਼ੀਐਂਸੀ ਹੁੰਦੀ ਹੈ। ਤੇ ਆਹ ਜੋ ਆਉਂਦਾ LCM, ਇਹ ਕੀ ਹੁੰਦਾ? ਤੁਹਾਡਾ ਟੋਟਲ ਯੂਨਿਟ ਵਰਕ। ਕੀ ਹੁੰਦਾ? ਟੋਟਲ ਯੂਨਿਟ ਵਰਕ ਹੁੰਦਾ ਹੈ। ਕਲੀਅਰ? ਹੁਣ ਦੇਖੋ, ਉਹ ਕਹਿੰਦਾ ਕੀ ਹੈ? ਦੋਵੇਂ ਇਕੱਠੇ ਹੋ ਕੇ ਕਿੰਨੇ ਦਿਨਾਂ ਵਿੱਚ ਕੰਮ ਨੂੰ ਪੂਰਾ ਕਰਨਗੇ, ਮਤਲਬ TA plus B ਦੋਨੇ ਮਿਲ ਕੇ। ਤੇ ਕੰਮ ਹੈ ਕਿੰਨਾ? 18 ਬਟੇ 3 ਪਲੱਸ 2, ਸਮਰੱਥਾ ਕਿੰਨੀ ਉਹਨਾਂ ਦੀ? 3 ਪਲੱਸ 2, ਮਤਲਬ 18 ਬਟੇ 5। ਕਿੰਨਾ ਆ ਗਿਆ ਦੋਸਤੋ? 3 5 18, 5 6 30, ਠੀਕ ਹੈ। ਤੇ ਕਿੰਨਾ ਆ ਗਿਆ? 3.6 ਦਿਨ। ਕੀ ਆ ਜਾਏਗਾ ਆਪਣਾ right answer. Clear? Next question ਵੱਲ ਮੂਵ ਕਰਦੇ ਹਾਂ ਮਿੱਤਰ ਪਿਆਰਿਓ। ਇਹ ਕੀ ਕਹਿੰਦਾ ਹੈ? A, B ਅਤੇ C ਇੱਕ ਪ੍ਰੋਜੈਕਟ ਨੂੰ A ਕਿੰਨੇ ਦਿਨਾਂ 'ਚ ਪੂਰਾ ਕਰਦਾ ਹੈ? 12 ਦਿਨਾਂ 'ਚ, ਠੀਕ ਹੈ। B ਉਸੇ ਕੰਮ ਨੂੰ 15 ਦਿਨਾਂ 'ਚ, C ਉਸੇ ਕੰਮ ਨੂੰ 20 ਦਿਨਾਂ 'ਚ। ਦੇਖੋ, ਸਭ ਤੋਂ ਵੱਡੀ ਰਕਮ 20, LCM ਕੱਢੋ ਇਹਨਾਂ ਤਿੰਨਾਂ ਦਾ ਤੇ ਕਿੰਨਾ ਆ ਜਾਏਗਾ? 20 ਤੀਆ 60, 12 ਪੰਜਾ 60, 15 ਚੌਕਾ 60, 20 ਤੀਆ 60। ਤਾਂ ਆਹ ਆ ਗਈ ਐਫੀਸ਼ੀਐਂਸੀ, ਠੀਕ ਹੈ। ਆਹ ਕੀ ਆ ਗਿਆ ਤੁਹਾਡਾ ਟੋਟਲ ਵਰਕ। ਕਲੀਅਰ ਹੋ ਗਿਆ ਬਈ? ਤਾਂ ਦੇਖੋ, ਹੁਣ ਤਿੰਨੇ ਮਿਲ ਕੇ ਕੰਮ ਕਰਨ, ਉਹ ਇਕੱਠੇ ਉਹੀ ਪ੍ਰੋਜੈਕਟ ਕਿੰਨੇ ਦਿਨਾਂ ਵਿੱਚ ਪੂਰਾ ਕਰਨਗੇ? ਤਾਂ ਦੇਖੋ, ਕੰਮ ਕਿੰਨਾ ਦੋਸਤੋ? ਟੋਟਲ 60 ਬਟੇ ਐਫੀਸ਼ੀਐਂਸੀ ਕਿੰਨੀ, ਸਮਰੱਥਾ? ਤਾਂ ਦੇਖੋ, 5 ਪਲੱਸ 4 9, 9 ਤੇ 3 12, ਕਿੰਨੀ ਹੈ? 12। 12 ਏਕਮ 12, 12 5 60। ਤਾਂ ਕਿੰਨੇ ਦਿਨਾਂ 'ਚ ਪੂਰਾ ਕਰ ਦੇਣਗੇ? 5 ਦਿਨਾਂ ਵਿੱਚ ਕੰਮ ਨੂੰ ਪੂਰਾ ਕਰ ਦੇਣਗੇ। ਕਲੀਅਰ ਹੈ ਵੀ ਸਾਰਿਆਂ ਨੂੰ? ਤਾਂ ਜੋ ਤੁਹਾਡਾ LCM ਆਉਂਦਾ ਹੈ, ਉਹੀ ਤੁਹਾਡਾ ਕੀ ਹੁੰਦਾ? ਟੋਟਲ ਯੂਨਿਟ ਵਰਕ ਹੁੰਦਾ। ਇਸ ਚੀਜ਼ ਨੂੰ ਧਿਆਨ ਰੱਖਣਾ ਤੁਸੀਂ, ਠੀਕ ਹੈ। A ਕੋਈ ਕੰਮ ਹੈ 18 ਦਿਨਾਂ 'ਚ ਪੂਰਾ ਕਰ ਸਕਦਾ ਹੈ, B ਉਸੇ ਕੰਮ ਨੂੰ 12 ਦਿਨਾਂ 'ਚ ਕਰ ਸਕਦਾ। ਤਾਂ ਦੇਖੋ, A ਕਿਸੇ ਕੰਮ ਨੂੰ 18 ਦਿਨਾਂ 'ਚ ਪੂਰਾ ਕਰ ਸਕਦਾ ਹੈ, B ਉਸੇ ਕੰਮ ਨੂੰ 12 ਦਿਨਾਂ 'ਚ ਪੂਰਾ ਕਰ ਸਕਦਾ ਹੈ, ਠੀਕ ਹੈ। ਜੇਕਰ ਉਹ ਇਕੱਠੇ ਕੰਮ ਕਰਦੇ ਹਨ ਤਾਂ A and B ਕਿੰਨੇ ਦਿਨਾਂ ਵਿੱਚ ਕੰਮ ਨੂੰ ਕਰ ਸਕਦੇ ਹਨ? ਤਾਂ ਦੇਖੋ, ਵੱਡੀ ਰਕਮ 18, 18 ਦੂਣਾ 36, ਠੀਕ ਹੈ, 12 ਤੀਆ 36, ਐਫੀਸ਼ੀਐਂਸੀ ਆ ਗਈ 5, 3 ਤੇ 2 5। ਕਲੀਅਰ? ਤਾਂ TA plus B ਕਿੰਨਾ ਹੋ ਜਾਏਗਾ? 36 ਬਟੇ 5। ਕਲੀਅਰ? 36 ਬਟੇ 5, ਕਿਉਂਕਿ 36 ਕੇ ਟੋਟਲ ਕੰਮ ਹੈ ਬਟੇ 5 ਕੀ ਉਹਨਾਂ ਦੀ ਸਮਰੱਥਾ ਹੈ। ਤੇ ਕਿੰਨਾ ਆ ਗਿਆ ਦੋਸਤੋ? 5 7 35, 5 ਦੂਣੀ 10, 7.2 ਦਿਨਾਂ ਦੇ ਵਿੱਚ ਉਹ ਕੰਮ ਨੂੰ ਪੂਰਾ ਕਰ ਦੇਣਗੇ। ਕਲੀਅਰ ਹੋ ਗਿਆ ਬਈ? ਇਸ ਤੋਂ ਬਾਅਦ ਨੈਕਸਟ ਕੁਐਸਚਨ ਵੱਲ ਮੂਵ ਕਰਦੇ ਹਾਂ ਮਿੱਤਰ ਪਿਆਰਿਓ। ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ ਜਿਨ੍ਹਾਂ ਨੇ ਆਪਣਾ ਆਨਲਾਈਨ ਕੋਰਸ ਲੈਣਾ ਦੋਸਤੋ, ਉਹ ਆਪਣੇ ਤੋਂ ਲੈ ਸਕਦਾ ਹੈ, ਠੀਕ ਹੈ। ਤੇ ਇਸ ਕੋਰਸ ਦਾ ਫੁੱਲ ਕਰਾਇਆ ਜਾਏਗਾ ਤੁਹਾਨੂੰ, ਫੁੱਲ ਸਿਲੇਬਸ ਕਰਾਇਆ ਜਾਏਗਾ, ਟੌਪਿਕ ਵਾਈਜ਼ ਥਿਊਰੀ ਕਰਾਈ ਜਾਏਗੀ, MCQs ਤੁਹਾਡੇ ਟੈਸਟ ਵੀ ਲਏ ਜਾਣਗੇ, ਠੀਕ ਹੈ, MCQs ਕਰਾਏ ਜਾਣਗੇ। ਤਾਂ ਦੋਸਤੋ, ਬਾਕੀ ਚੈਨਲ ਤੇ ਨਵੇਂ ਨੇ ਸਬਸਕ੍ਰਾਈਬ ਕਰ ਲੈਣ ਬਈ, ਵੀਡੀਓ ਅਗਰ ਵਧੀਆ ਲੱਗ ਰਹੀ ਹੈ ਤਾਂ ਲਾਈਕ ਕਰ ਦੇਣ, ਕਲੀਅਰ, ਬੈਲ ਆਈਕਨ ਨੂੰ ਵੀ ਪ੍ਰੈਸ ਕਰ ਸਕਦੇ ਹੋ। ਤਾਂ ਆਪਣਾ ਆਨਲਾਈਨ ਕੋਰਸ ਤੁਸੀਂ ਜਲਦੀ ਤੋਂ ਜਲਦੀ ਲੈ ਸਕਦੇ ਹੋ। ਬਾਕੀ ਆਪਾਂ ਨੰਬਰ ਡਿਸਕ੍ਰਿਪਸ਼ਨ 'ਚ ਵੀ ਲਗਾ ਦਿਆਂਗੇ, ਬਾਕੀ ਵੀਡੀਓ ਦੀ ਸਟਾਰਟਿੰਗ ਦੇ ਦੱਸਿਆ ਤੁਹਾਨੂੰ, ਤਾਂ ਤੁਸੀਂ ਉਸ ਨੰਬਰ ਤੇ Contact ਕਰ ਸਕਦੇ ਹੋ। ਕਲੀਅਰ ਹੈ ਬਈ? ਨੈਕਸਟ ਕੁਐਸਚਨ ਵੱਲ ਮੂਵ ਕਰਦੇ ਹਾਂ ਮਿੱਤਰ ਪਿਆਰਿਓ। ਅਮਿਤ ਇੱਕ ਕੰਮ ਨੂੰ 20 ਦਿਨਾਂ 'ਚ ਕਰ ਸਕਦਾ ਹੈ। ਅਮਿਤ ਕਿੰਨੇ ਦਿਨਾਂ 'ਚ ਇੱਕ ਕੰਮ ਨੂੰ ਕਰ ਸਕਦਾ ਹੈ? 20 ਦਿਨਾਂ 'ਚ, ਠੀਕ ਹੈ। ਅਮਿਤ ਕਰ ਸਕਦਾ ਹੈ 20 ਦਿਨਾਂ 'ਚ, ਜਦ ਕਿ ਰਾਹੁਲ ਇਸੇ ਕੰਮ ਨੂੰ 25 ਦਿਨਾਂ 'ਚ ਕਰ ਸਕਦਾ ਹੈ, ਠੀਕ ਹੈ। ਜੇਕਰ ਅਮਿਤ ਅਤੇ ਰਾਹੁਲ ਇਕੱਠੇ ਕੰਮ ਕਰਦੇ ਹਨ ਤਾਂ ਉਹ ਕਿੰਨੇ ਦਿਨਾਂ 'ਚ ਕੰਮ ਨੂੰ ਕਰ ਸਕਦੇ ਹਨ? ਦੇਖੋ, LCM ਲਓ, 25 ਚੌਕਾ 100, 20 ਪੰਜਾ 100, 25 ਚੌਕਾ 100। ਆ ਕਿੰਨੀ ਆ ਗਈ ਐਫੀਸ਼ੀਐਂਸੀ? 5 + 4 9, ਠੀਕ ਹੈ। ਹੁਣ ਪੁੱਛਿਆ ਕਿਹਦਾ ਕਿਹਦਾ ਉਹਨੇ? A R ਦਾ, ਮਤਲਬ ਅਮਿਤ ਪਲੱਸ ਰਾਹੁਲ ਦਾ ਕਿੰਨੇ ਸਮੇਂ 'ਚ ਕੰਮ ਨੂੰ ਕੰਪਲੀਟ ਕਰ ਦੇਣਗੇ। ਕਲੀਅਰ? ਟੋਟਲ ਕੰਮ ਹੈ ਕਿੰਨਾ? 100 ਯੂਨਿਟ ਬਟੇ ਐਫੀਸ਼ੀਐਂਸੀ ਕਿੰਨੀ ਹੈ? 9, ਠੀਕ ਹੈ, ਕਿੰਨੀ ਹੈ? 9। ਤਾਂ ਇਹਨੂੰ ਮੰਨ ਲਓ 1/9 ਕਿੰਨਾ ਹੁੰਦਾ ਹੈ? 11 ਸਹੀ 1/9 ਕਿੰਨਾ ਆ ਗਿਆ? ਇੰਨੇ ਦਿਨਾਂ ਦੇ ਵਿੱਚੋਂ ਪੂਰਾ ਕਰ ਦੇਣਗੇ। ਕਲੀਅਰ ਹੋ ਗਿਆ ਵੀ? ਜਿਹਨੂੰ ਜਿਹਨੂੰ ਇਹ ਚੀਜ਼ ਨਹੀਂ ਬਣਾਉਣੀ ਆਉਂਦੀ ਉਹ ਆਪਾਂ ਨੂੰ ਕਮੈਂਟ ਸੈਕਸ਼ਨ ਦੱਸਣਗੇ, ਕਿਉਂਕਿ ਆਪਾਂ ਨੈਕਸਟ ਪਾਰਟ ਜਦੋਂ ਪਾਵਾਂਗੇ Time and Work ਦਾ, ਉਹਦੇ ਤੁਹਾਨੂੰ ਇਹ ਵੀ ਸਮਝਾ ਦਿਆਂਗੇ। ਪਹਿਲਾਂ ਪਰ ਕਮੈਂਟ ਸੈਕਸ਼ਨ ਦੱਸਣਾ ਵੀ ਸਰ ਸਾਨੂੰ ਨਹੀਂ ਆਉਂਦੀ ਇਹ, ਠੀਕ ਹੈ, ਵੀ ਇਹ ਕਿਵੇਂ ਬਣਿਆ ਇੰਨੇ ਦਿਨ, ਠੀਕ ਹੈ ਜੀ। ਤਾਂ ਨੈਕਸਟ ਕੁਐਸਚਨ ਵੱਲ ਮੂਵ ਕਰਦੇ ਹਾਂ ਮਿੱਤਰ ਪਿਆਰਿਓ। ਕੀ ਹੈ ਆਪਣਾ ਨੈਕਸਟ ਕੁਐਸਚਨ? ਇਹ ਕਿਸੇ ਕੰਮ ਦਾ ਚੌਥਾ ਹਿੱਸਾ, ਇਹ ਕਿਸੇ ਕੰਮ ਦਾ ਚੌਥਾ ਹਿੱਸਾ 5 ਦਿਨਾਂ 'ਚ ਕਰਦਾ ਹੈ, ਬੀ ਉਸੇ ਕੰਮ ਦਾ ਪੰਜਵਾਂ ਹਿੱਸਾ 5 ਦਿਨਾਂ 'ਚ ਕਰਦਾ ਹੈ। ਜੇਕਰ ਉਹ ਇਕੱਠੇ ਕੰਮ ਕਰਨ ਤਾਂ ਇਹ ਕੰਮ ਕਿੰਨੇ ਦਿਨਾਂ 'ਚ ਪੂਰਾ ਹੋ ਸਕਦਾ ਹੈ? ਤਾਂ ਦੇਖੋ, ਇਹ ਕਿਸੇ ਕੰਮ ਦਾ ਕਿੰਨਵਾਂ ਹਿੱਸਾ? ਚੌਥਾ ਹਿੱਸਾ। ਕਿੰਨੇ ਦਿਨਾਂ 'ਚ ਪੂਰਾ ਕਰਦਾ? 5। ਬੀ ਉਸੇ ਕੰਮ ਦਾ ਪੰਜਵਾਂ ਹਿੱਸਾ ਕਿੰਨੇ ਦਿਨਾਂ 'ਚ ਪੂਰਾ ਕਰਦਾ? 5। ਕਲੀਅਰ? ਤਾਂ ਦੇਖੋ, ਆ ਜਦੋਂ ਵੀ ਇਸ ਤਰ੍ਹਾਂ ਬਟਿਆਂ ਦਿੱਤਾ ਨਾ, ਇਹਨੂੰ ਕੀ ਕਰਦੇ ਹੋ? ਗੁਣਾ। ਤਾਂ A ਬਰਾਬਰ ਕਿੰਨਾ ਆ ਗਿਆ? 5 ਚੌਕਾ 20, ਠੀਕ ਹੈ। ਤਾਂ ਇਹ ਪੂਰਾ ਕੰਮ ਕਿੰਨੇ ਦਿਨਾਂ 'ਚ ਕਰੇਗਾ? 20 ਦਿਨਾਂ 'ਚ। B ਪੰਜੂ ਪੰਜਾ 25, ਕਿੰਨੇ ਦਿਨਾਂ 'ਚ ਕਰੇਗਾ? 25, ਠੀਕ ਹੈ। ਆ ਕਿੰਨਾ ਬਣ ਗਿਆ? 100, 20 ਪੰਜਾ 100, 25 ਚੌਕਾ 100। ਆ ਹੁਣੇ ਹੀ ਦੱਸਿਆ ਪਿਛਲੇ ਕੁਐਸਚਨ 'ਚ, 5 + 4 9, 100/9 ਕਿਹਦੇ ਬਰਾਬਰ ਹੁੰਦਾ ਹੈ? 11 ਸਹੀ 1/9 ਦਿਨ ਦੇ। ਕਲੀਅਰ? ਇਹ ਕੀ ਆ ਜਾਏਗਾ ਆਪਣਾ ਰਾਈਟ ਆਨਸਰ। ਕਲੀਅਰ ਹੋ ਗਿਆ ਵੀ ਸਾਰਿਆਂ ਨੂੰ? ਤਾਂ ਆਪਾਂ ਨੈਕਸਟ ਕੁਐਸਚਨ ਵੱਲ ਮੂਵ ਕਰਦੇ ਹਾਂ ਮਿੱਤਰ ਪਿਆਰਿਓ। ਤਾਂ ਕੀ ਕਹਿੰਦਾ ਹੈ ਆਪਾਂ ਨੂੰ ਕੁਐਸਚਨ? ਦੇਖੋ, ਇਹ ਕਿਸੇ ਕੰਮ ਦਾ ਪੰਜਵਾਂ ਹਿੱਸਾ, ਇਹ ਕਿਸੇ ਕੰਮ ਦਾ ਪੰਜਵਾਂ ਹਿੱਸਾ 4 ਦਿਨਾਂ 'ਚ ਕਰਦਾ ਹੈ, ਬੀ ਉਸੇ ਕੰਮ ਦਾ ਪੰਜਵਾਂ ਹਿੱਸਾ ਠੀਕ ਹੈ, 6 ਦਿਨਾਂ ਹੀ ਕਰਦਾ ਹੈ। ਕਿੰਨੇ ਦਿਨਾਂ? 6 ਦਿਨਾਂ। 5 ਚੌਕਾ 20, A ਦੇ ਕਿੰਨੇ ਦਿਨ ਆ ਗਏ? 20। B ਦੇ ਕਿੰਨੇ ਆ ਗਏ? 6 5 30, ਠੀਕ ਹੈ, 30। ਤਾਂ ਇਹਨਾਂ ਦਾ LCM ਕਿੰਨਾ ਹੋ ਜਾਏਗਾ ਦੋਸਤੋ? 60। ਕਿੰਨਾ ਹੋ ਜਾਏਗਾ? 60। 20 ਤੀਆ 60, 30 ਦੂਣਾ 60। ਹੁਣ ਦੋਨਾਂ ਦੀ ਐਫੀਸ਼ੀਐਂਸੀ ਮਿਲਾ ਦਿਓ, ਕਿੰਨੀ ਆ ਗਈ? 3 + 2 ਕਿੰਨੀ ਹੋ ਗਈ? 5। ਟੋਟਲ ਕੰਮ ਕਿੰਨਾ ਸੀ? 60। 60/5 ਕਿੰਨਾ ਆ ਗਿਆ? 12 ਦਿਨਾਂ 'ਚ ਕੰਮ ਨੂੰ ਪੂਰਾ ਕਰ ਦੇਣਗੇ। ਕਲੀਅਰ ਹੋਇਆ ਵੀ ਸਾਰਿਆਂ ਨੂੰ? ਅਗਰ ਵਧੀਆ ਲੱਗ ਰਿਹਾ ਆਪਣਾ ਐਫਰਟ ਤਾਂ ਤੁਸੀਂ ਕਮੈਂਟ ਕਰਕੇ ਦੱਸਣਾ ਹੈ, ਠੀਕ ਹੈ। ਇਹ ਇਕੱਲਾ 20 ਦਿਨਾਂ 'ਚ ਕੰਮ ਕਰ ਸਕਦਾ ਹੈ, ਇਹ ਇਕੱਲਾ 20 ਦਿਨਾਂ ਦੇ ਵਿੱਚ ਕੰਮ ਨੂੰ ਕਰ ਸਕਦਾ ਹੈ। B ਇਕੱਲਾ ਉਹੀ ਕੰਮ 80 ਦਿਨਾਂ 'ਚ ਕਰ ਸਕਦਾ ਹੈ, ਠੀਕ ਹੈ। ਜੇਕਰ ਉਹ 4 ਦਿਨ ਇਕੱਠੇ ਕੰਮ ਕਰਦੇ ਹਨ ਤਾਂ ਕੰਮ ਦਾ ਕਿਹੜਾ ਹਿੱਸਾ ਬਚੇਗਾ? ਦੇਖੋ, ਇਹ ਕਿਸੇ ਕੰਮ ਨੂੰ ਕਿੰਨੇ ਦਿਨਾਂ 'ਚ ਕਰਦਾ ਹੈ? 20 ਦਿਨਾਂ 'ਚ। B ਉਸੇ ਕੰਮ ਨੂੰ 80 ਦਿਨਾਂ 'ਚ, ਠੀਕ ਹੈ। ਤਾਂ ਇਹਨਾਂ ਦਾ LCM ਲਓ, ਕਿੰਨਾ ਆ ਗਿਆ? 80। 20 ਚੌਕਾ 80, 80 ਏਕਮ 80, ਠੀਕ ਹੈ। ਹੁਣ ਉਹ ਕਿੰਨੇ ਦਿਨ ਮਿਲ ਕੇ ਕੰਮ ਕਰਦੇ ਇਕੱਠੇ? 4 ਦਿਨ। ਐਫੀਸ਼ੀਐਂਸੀ ਕਿੰਨੀ ਹੈ ਦੋਸਤੋ? 4 + 1 5। ਤਾਂ ਤੁਸੀਂ ਕੀ ਕਰੋ, 4 + 1 ਗੁਣਾ ਜਿੰਨੇ ਵੀ ਦਿਨ ਉਹ ਇਕੱਠੇ ਕੰਮ ਕਰਦੇ, ਕਿੰਨੇ ਦਿਨ ਕਰਦੇ ਆ? 4 ਦਿਨ। ਕਲੀਅਰ? ਬਰਾਬਰ। ਹੁਣ ਦੇਖੋ, 4 + 1 ਕਿੰਨਾ ਹੋ ਗਿਆ? 5 ਗੁਣਾ 4 ਕਿੰਨਾ ਆ ਗਿਆ? 20। ਮਤਲਬ ਟੋਟਲ ਕੰਮ ਕਿੰਨਾ ਸੀ ਦੋਸਤੋ? 80। ਜੇਕਰ ਉਹ ਦੋਨੇ ਮਿਲ ਕੇ 4 ਦਿਨ ਕੰਮ ਕਰਦੇ ਤਾਂ ਕਿੰਨਾ ਕੰਮ ਕਰ ਦਿੰਦੇ ਆ? 20 ਯੂਨਿਟ, ਠੀਕ ਹੈ। ਤਾਂ ਉਹ ਵੀ ਇਸ 80 ਦੇ ਵਿੱਚੋਂ ਘਟਾ ਦਿਓ ਤਾਂ ਕੰਮ ਰਹਿ ਕਿੰਨਾ ਗਿਆ ਪਿੱਛੇ? 60। ਕਿੰਨਾ ਰਹਿ ਗਿਆ? 60, ਠੀਕ ਹੈ। ਜੇ ਉਹ 4 ਦਿਨ ਇਕੱਠੇ ਕੰਮ ਕਰਦੇ ਹਨ ਤਾਂ ਕੰਮ ਦਾ ਕਿਹੜਾ ਹਿੱਸਾ ਬਚੇਗਾ? ਆਹ ਤਾਂ ਉਹਨਾਂ ਨੇ ਸੀਗਾ ਜਿਹੜਾ ਕੀਤਾ ਸੀ 20, ਠੀਕ ਹੈ। ਬਚਿਆ ਕਿਹੜਾ? 60। ਹਿੱਸਾ ਪੁੱਛਿਆ ਉਹਨਾਂ ਨੇ, ਮਤਲਬ ਬਟਿਆਂ ਦੇ ਵਿੱਚ, ਤਾਂ 60 ਹੈ ਬਟੇ ਕੀ ਆਏਗਾ? 80। ਕੀ ਆਏਗਾ? 80, ਕਿਉਂਕਿ ਟੋਟਲ ਕੰਮ ਕਿੰਨਾ ਸੀ? 80। ਆ ਕੱਟ ਦਿਓ, 3 ਦੂਣੀ 2 ਤੀਏ 6, 2 ਚੌਕੇ 8। ਤਾਂ ਕਿੰਨਾ ਕੰਮ ਬਾਕੀ ਬਚ ਗਿਆ ਦੋਸਤੋ? 3/4। ਤਾਂ ਮਤਲਬ ਉਹਨਾਂ ਨੇ ਕੀਤਾ ਕਿੰਨਾ ਸੀ? ਸਿਰਫ 1/4। ਕਲੀਅਰ ਹੈ ਬਈ? 1/4 ਕੀਤਾ, ਬਚਿਆ ਕਿੰਨਾ? 3/4। ਤਾਂ ਇਹ ਕੁਐਸਚਨ ਬਹੁਤ ਇੰਪੋਰਟੈਂਟ ਕੁਐਸਚਨ ਸੀ, ਠੀਕ ਹੈ। ਤਾਂ ਇਸ ਨੂੰ ਧਿਆਨ ਨਾਲ ਕਰ ਲੈਣਾ ਤੁਸੀਂ। ਤਾਂ ਨੈਕਸਟ ਕੁਐਸਚਨ ਵੱਲ ਮੂਵ ਕਰਦੇ ਹਾਂ ਮਿੱਤਰ ਪਿਆਰਿਓ। ਇਹ ਇਕੱਲਾ 30 ਦਿਨਾਂ 'ਚ ਕੰਮ ਕਰ ਸਕਦਾ ਹੈ, ਇਹ ਇਕੱਲਾ 30 ਦਿਨਾਂ ਦੇ ਵਿੱਚ ਕੰਮ ਕਰ ਸਕਦਾ ਹੈ। B ਇਕੱਲਾ ਉਹੀ ਕੰਮ 60 ਦਿਨਾਂ 'ਚ ਕਰ ਸਕਦਾ ਜੇਕਰ ਉਹ 5 ਦਿਨ ਕੰਮ ਇਕੱਠਾ ਕਰਦੇ ਹਨ। ਮਤਲਬ LCM ਲਓ, 60 ਆ ਗਿਆ, 30 ਦੂਣੀ 60, 60 ਏਕਮ 60, ਠੀਕ ਹੈ। 2 + 1 ਕਿੰਨਾ ਹੋ ਗਿਆ? 3। ਕਿੰਨਾ ਹੋ ਗਿਆ ਵੀ? 3, ਠੀਕ ਹੈ। ਤਾਂ 3 ਗੁਣਾ ਕਿੰਨੇ ਦਿਨ ਕੰਮ ਕਰਦੇ ਹੈ? 5 ਦਿਨ। 5 ਤੀਏ 15, ਮਤਲਬ ਆਹ ਕੰਮ ਤਾਂ ਗਿਆ ਹੋ, ਤਾਂ ਕੰਮ ਦਾ ਕਿਹੜਾ ਹਿੱਸਾ ਬਚੇਗਾ? ਤਾਂ 60 ਦੇ ਵਿੱਚੋਂ 15 ਘਟਾ ਦਿਓ ਦੋਸਤੋ, ਕਿੰਨਾ ਬਚ ਗਿਆ? 45। ਕਿੰਨਾ ਬਚ ਗਿਆ ਬਈ? 45 ਬਚ ਗਿਆ। ਤਾਂ 45 ਆ ਗਿਆ ਇੱਥੇ, ਬਟੇ ਕੀ ਆ ਜਾਏਗਾ? ਟੋਟਲ ਕੰਮ ਹੈ ਕਿੰਨਾ ਸੀ? 60। 15 ਤੀਆ 45, 15 ਚੌਕਾ 60। ਤਾਂ ਕਿੰਨਾ ਕੰਮ ਬਚ ਗਿਆ? 3/4। ਹੋ ਕਿੰਨਾ ਗਿਆ? 1/4। ਕਲੀਅਰ? ਤਾਂ ਇਸ ਤਰ੍ਹਾਂ ਦੇ ਕੁਐਸਚਨ ਤੁਹਾਨੂੰ ਪੁੱਛ ਸਕਦੇ ਆ ਦੋਸਤੋ। ਅੱਜ ਆਪਾਂ ਇਹ ਕੁਐਸਚਨ ਦੇਖੇ ਨੇ, ਬਹੁਤ ਬਿਹਤਰੀਨ ਕੁਐਸਚਨ ਸੀ। ਅਗਰ ਤੁਹਾਨੂੰ ਆਪਣੇ ਕੁਐਸਚਨਸ ਵਧੀਆ ਲੱਗੇ ਨੇ ਤਾਂ video like, share and subscribe ਕਰਕੇ ਦੱਸਣਾ ਹੈ ਤੇ ਨਾਲ ਹੀ ਪੇਡ ਕੋਰਸ ਲੈ ਲੈਣਾ ਹੈ। ਬਹੁਤ ਬਹੁਤ ਧੰਨਵਾਦ ਦੋਸਤੋ। Instagram ਤੇ ਵੀ ਤੁਸੀਂ ਆਪਾਂ ਨੂੰ ਫੋਲੋ ਕਰ ਸਕਦੇ ਹੋ। ਜੈ ਹਿੰਦ।